7 ਆਰਮਜ਼ ਐਕਟ ਤੇ ਡਕੈਤੀ ਜਿਹੜਾ ਆਫੈਂਸ ਆ, ਉਹਦੇ ਮੁਕੱਦਮੇ ਆਲਰੇਡੀ ਦਰਜ ਨੇ, 1.5 ਸਾਲ ਅੰਦਰ ਲਾ ਕੇ ਆਇਆ।
ਇਹ ਸਰ ਟਰਾਈ ਸਿਟੀ 'ਚ ਦਰਜ ਹੈ ਜਾਂ ਪੰਜਾਬ ਦੇ ਵਿੱਚ ਦਰਜ ਹੈ 307 ਜਿਹੜਾ ਤੁਸੀਂ
ਜਿਹੜੇ ਇਹਦੇ ਪਿਛਲੇ ਦੋ ਮੁਕੱਦਮੇ, ਉਹ ਟਰਾਈ ਸਿਟੀ ਦੇ ਵਿੱਚ ਹੀ, ਇੱਕ ਸਦਰਗੜ੍ਹ ਦਾ ਮੁਕੱਦਮਾ ਹੈ ਜੀ, ਇੱਕ ਸੁਹਾਣੇ ਦਾ ਮੁਕੱਦਮਾ ਹੈ। ਦੋਨੇ ਮੁਕੱਦਮੇ ਸਾਲ 2020 ਤੇ 21 ਦੇ ਨੇ, ਜਿਹਦੇ 'ਚ 1.5 ਸਾਲ ਅੰਦਰ ਲਾ ਕੇ ਆਇਆ। ਤੇ ਇਸ ਤੋਂ ਬਾਅਦ ਫਿਰ ਇਹਦੀ ਇੰਟਰੋਗੇਸ਼ਨ ਦੌਰਾਨ ਇਹਨੇ ਨਾਲ ਦੇ ਦੋ ਬਈ ਵਿਅਕਤੀ ਦਾ ਨਾਂ ਲਿਆ, ਜਿਨ੍ਹਾਂ ਨੂੰ ਅਸੀਂ ਉਹਨਾਂ ਚੋਂ ਇੱਕ ਬੰਦਾ ਅਰੈਸਟ ਕਰ ਲਿਆ ਤੇ ਇੱਕ ਬਾਕੀ ਹੈ।
ਕੀ ਨਾਮ ਉਹਦਾ ਜਿਹੜਾ ਅਰੈਸਟ ਕਰਿਆ, ਸਾਥੀ ਹੈ ਇਹਦਾ?
ਵਿੱਕੀ ਨਾਂ ਦਾ ਬੰਦਾ ਅਰੈਸਟ ਕੀਤਾ ਹੈ ਜੀ, ਉਹ ਇਹਦਾ ਸਾਥੀ ਹੈ, ਬਾਏ ਪ੍ਰੋਫੈਸ਼ਨ ਇਹ ਪੇਂਟਰ ਨੇ। ਤੇ ਇਹਨੇ ਤੀਜੇ ਬੰਦੇ ਦਾ ਵੀ ਇੱਕ ਨਾਂ ਲਿਖਾਇਆ ਸੀ, ਜਦ ਕਿ ਉਹ ਅਪੌਨ ਇੰਟਰੋਗੇਸ਼ਨ ਪਤਾ ਲੱਗਿਆ ਵੀ ਇਹਨੇ ਜਾਣਬੁੱਝ ਕੇ ਉਹਦਾ ਨਾਂ ਲਿਖਾਇਆ ਸੀ, ਕਿਉਂਕਿ ਇਹਦੀ ਸਿਸਟਰ ਨਾਲ ਉਹਦਾ ਰਿਲੇਸ਼ਨ ਸੀ। ਪਰ ਅਸਲ ਬੰਦਾ ਅਸੀਂ ਹੁਣ ਟਰੇਸ ਕਰਕੇ ਉਹਦੀ ਗ੍ਰਿਫਤਾਰੀ ਵੀ ਜਲਦੀ ਪਾ ਲਾਂਗੇ।
ਸਰ ਕਾਹਲੋਂ ਸਾਹਿਬ, ਜਿਹੜੇ ਗ੍ਰਿਫਤਾਰ ਕੀਤੇ ਨੇ, ਤੁਸੀਂ ਕਿਹਾ ਵੱਡੀਆਂ ਵਾਰਦਾਤਾਂ ਕਰ ਚੁੱਕੇ ਨੇ, ਕੀ ਇਹਨਾਂ ਦਾ ਮੋਟਿਵ ਕੀ ਸੀਗਾ? ਕਿਉਂਕਿ ਕੋਈ ਨਸ਼ੇੜੀ ਨੇ ਜਾਂ ਕੋਈ ਹੋਰ ਕਾਰਨ ਆ ਜਾਂ ਇਹਦੇ ਵਿੱਚ ਲੱਗਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਵੱਡੀਆਂ ਵਾਰਦਾਤਾਂ, ਪੇਂਟਰ ਦਾ ਕੰਮ ਕਰਦੇ ਨੇ, ਮਿਹਨਤ ਵੀ ਕਰਦੇ ਨੇ ਤੇ ਉਸ ਤੋਂ ਬਾਅਦ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਨੇ।
ਹਾਂਜੀ, ਇਹ 'ਚ ਦੇਖੋ ਮੇਨ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਜੇ ਇੱਕ ਬੰਦਾ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਉਹਨੂੰ ਤੋੜ ਲੱਗਦੀ ਹੈ, ਉਹ ਇਹ ਕੰਮ ਕਰ ਰਿਹਾ ਹੈ। ਜਾਂ ਫਿਰ ਇਹ ਈਜ਼ੀ ਮਨੀ ਹੈ, ਜਿਹੜਾ ਬੰਦਾ ਆਲਰੇਡੀ 1.5 ਸਾਲ ਜੇਲ੍ਹ ਚ ਲਾਇਆ, ਇੱਕ ਕ੍ਰਿਮੀਨਲ ਥਾਟ ਪ੍ਰੋਸੈਸ ਉਹਦਾ ਬਣ ਜਾਂਦਾ ਤੇ ਉਹ ਫਿਰ ਈਜ਼ੀ ਮਨੀ, ਕਿਸੇ ਦਾ ਫੋਨ ਸਨੈਚ ਕਰ ਦੇਣਾ, ਫੋਨ ਸਨੈਚ ਕਰਕੇ ਅੱਗੇ ਗਾਂਹ ਦੀ ਗਾਂਹ ਵੇਚ ਦੇਣਾ। So these are the sources of easy money. ਇਸ ਚੀਜ਼ ਦੇ ਕਰਕੇ ਇਹਨਾਂ ਨੇ ਆਹ ਵਾਰਦਾਤ ਕੀਤੀ ਹੈ ਜੀ।
ਤੇ ਹੁਣ ਇਹਦੇ ਵਿੱਚ ਹੋਰ ਕੁਝ ਜਿਹੜਾ ਸਾਹਮਣੇ ਆ ਸਕਦਾ, ਕਿਉਂਕਿ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਜਿਹੜਾ ਇਹ ਲੁੱਟ ਖੋਹ ਕਰਦੇ ਸੀ, ਕਿਤੇ ਸੁਨਿਆਰੇ ਕੋਲ, ਕਿਤੇ ਕੋਲ ਵੇਚਦੇ ਤਾਂ ਹੋਣਗੇ ਕਿਤੇ ਕੋਲ, ਉਹਦਾ ਕੋਈ ਪਤਾ ਲੱਗਿਆ ਹੁਣ ਤੱਕ?
ਹਾਂਜੀ, ਬਿਲਕੁਲ ਜੀ। ਇਹਨਾਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਇੱਕ ਬੰਦੇ ਤੋਂ ਇਹ ਲੋਕ ਖੁਲਾਉਂਦੇ ਨੇ ਤੇ ਜਿਹੜੇ ਇੱਕ ਸੁਨਿਆਰੇ ਨੂੰ ਇਹ ਅੱਗਾਂ ਵੇਚਦੇ ਨੇ, ਉਹ ਦੋਨੇ ਬੰਦੇ ਮਤਲਬ ਕਿ ਇੰਟਰੋਗੇਸ਼ਨ ਦੇ ਵਿੱਚ ਆਏ ਤੇ ਜਲਦ ਹੀ ਅਰੈਸਟ ਕਰ ਦਿੱਤੇ ਜਾਣਗੇ ਤੇ ਰਿਕਵਰੀ ਕੀਤੀ ਜਾਊਗੀ।
ਤੇ ਹੁਣ ਰਿਮਾਂਡ ਤੇ ਨੇ?
ਹਾਂਜੀ, ਬਿਲਕੁਲ, 5 ਦਿਨਾਂ ਰਿਮਾਂਡ ਮਿਲਿਆ ਜੀ ਤੇ ਰਿਮਾਂਡ ਦੇ ਵਿੱਚ ਜਿੰਨੀਆਂ ਵੀ ਰਿਕਵਰੀਜ਼ ਹੈਗੀਆਂ, ਭਾਵੇਂ ਉਹ ਸੋਨੇ ਦੀ ਹੈ, ਭਾਵੇਂ ਫੋਨ ਦੀ ਹੈ, ਮੈਕਸਿਮਮ ਰਿਕਵਰੀਜ਼ ਕਰਾਈਆਂ ਜਾਣਗੀਆਂ ਜੀ।
ਮੈਕਸਿਮਮ ਕਿੰਨੀਆਂ ਕੁ ਜਿਹੜੀਆਂ ਹੁਣ ਤੱਕ ਤੁਸੀਂ ਜੇਕਰ ਇੰਟਰੋਗੇਟ ਕੀਤੀ ਹੈ, ਜਿਹੜੀ ਕਿੰਨੀਆਂ ਕੁ ਵਾਰਦਾਤਾਂ ਜੇਕਰ ਸਾਹਮਣੇ ਆ ਚੁੱਕੀਆਂ?
ਇਹ 50 ਤੋਂ 70 ਤਾਈਂ ਜੀ ਫੋਨ ਕਹਿੰਦੇ ਨੇ ਜਿਹੜੇ ਫੋਨ ਸਨੈਚ ਕੀਤੇ ਆ, ਜਿਹਨਾਂ ਲੋਕ ਖੁਲਾ ਕੇ ਅੱਗੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਹੈ ਵੀ ਇਹ ਦੁਕਾਨ ਤੇ ਨਹੀਂ ਵੇਚਦੇ। ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਅੱਗੇ ਰਾਹ ਜਾਂਦੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਗਰੀਬ ਬੰਦੇ ਆ, ਉਹਨਾਂ ਨੂੰ ਕਿਸੇ ਨੂੰ 1000, ਕਿਸੇ ਨੂੰ 1500 ਐਂ ਫੋਨ ਵੇਚ ਦਿੰਦੇ। ਉਹ ਜਿਹੜੇ ਅੱਗੇ ਜਾ ਕੇ ਨਾਰਮਲੀ ਦੇਖਦੇ ਆ ਪਿਛਲੇ ਕਈ ਕੇਸਾਂ 'ਚ, ਉਹ ਅੱਗੇ ਫੋਨ ਬਿਹਾਰ ਚੱਲਦੇ ਹੁੰਦੇ ਆ। ਤੇ ਜਿਹੜੇ ਜਿਊਲਰੀ ਹੈ, ਜਿਹੜੇ ਗਹਿਣੇ ਗੱਟੇ ਆ, ਉਹ ਇਹ ਕਿਸੇ ਜਿਊਲਰ ਨੂੰ ਦਿੰਦੇ ਆ। ਉਹ ਜਿਊਲਰ ਦਾ ਅਸੀਂ ਨਾਮ ਸਾਡੇ ਕੋਲੇ ਆ ਗਿਆ, ਉਹਨੂੰ ਮੁਕੱਦਮੇ 'ਚ ਨਾਮਜ਼ਦ ਕਰਕੇ ਉਹਦੀ ਗ੍ਰਿਫਤਾਰੀ ਕੀਤੀ ਜਾਊਗੀ ਤੇ ਚੀਜ਼ਾਂ ਰਿਕਵਰ ਕਰਾਈ ਜਾਣਗੀਆਂ।
ਅੱਛਾ ਕਾਹਲੋਂ ਸਾਹਿਬ, ਤੀਜੇ ਜਿਹੜੇ ਸਾਥੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਦਾ ਸਾਥੀ ਆ ਜਾਂ ਭਰਾ ਹੈ? ਕਿਹਦਾ ਭਰਾ, ਰਕੇਸ਼ ਦਾ ਭਰਾ ਜਾਂ ਵਿੱਕੀ ਦਾ ਭਰਾ ਹੈ?
ਉਹ ਰਕੇਸ਼ ਦਾ ਸਕਾ ਭਰਾ ਹੈ ਜੀ ਤੇ ਉਹ ਵੀ ਅਸੀਂ ਮੁਕੱਦਮੇ 'ਚ ਨਾਮਜ਼ਦ ਕਰ ਲਿਆ, ਉਹਦੀ ਗ੍ਰਿਫਤਾਰੀ ਵੀ ਛੇਤੀ ਪਾਈ ਜਾਊਗੀ।
ਬਚਾਉਣ ਦਾ ਮਕਸਦ ਕੀ ਸੀ ਉਹਨੂੰ, ਕਿ ਉਹਨਾਂ ਨੇ ਕਿਹਦਾ ਨਾਮ ਲਿਆ ਜਿਹੜਾ ਅੱਗੇ ਤੁਸੀਂ ਦੱਸ ਰਹੇ ਹੋ, ਜਿਸ ਤਰ੍ਹਾਂ ਇਹ ਆਪਣੇ ਜੀਜੇ ਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹਦੇ ਰਿਲੇਸ਼ਨ ਦੇ ਵਿੱਚ ਸੀਗੇ, ਉਹਦਾ ਨਾਮ ਲਿਆ ਤਾਂ ਉਹ ਬਾਅਦ ਦੇ ਵਿੱਚ ਪਤਾ ਲੱਗਿਆ?
ਹਾਂਜੀ, ਬਿਲਕੁਲ ਜੀ। ਜਦੋਂ ਇਹਨੇ ਪਹਿਲਾ ਬੰਦਾ ਅਰੈਸਟ ਕੀਤਾ, ਇਹਨੇ ਦੋ ਬੰਦਿਆਂ ਦੇ ਨਾਲ ਲਏ, ਅਸੀਂ ਇਮੀਡੀਏਟਲੀ ਉਹ ਨਾਮਜ਼ਦ ਕਰਤਾ ਸੀ ਇੱਕ ਬੰਦਾ, ਪਰ ਦੂਜੇ ਬੰਦੇ ਨੂੰ ਅਸੀਂ ਉਹ ਐਪਰੀਹੈਂਡ ਕੀਤਾ, ਉਹ ਤੋਂ ਕਲੀਅਰ ਹੋਇਆ ਵੀ ਇਹਦਾ ਨਾਮ ਇਹਨੇ ਜਾਣਬੁੱਝ ਕੇ ਲਿਆ ਸੀ because ਇਹਦੀ ਸਿਸਟਰ ਨਾਲ ਰਿਲੇਸ਼ਨਸ਼ਿਪ ਸੀ। ਤੇ ਫਿਰ ਜਦੋਂ ਤਿੰਨੇ ਆਪਾਂ ਇਕੱਠੇ ਇੰਟਰੋਗੇਟ ਕੀਤੇ ਤਾਂ ਉਹ 'ਚੋਂ ਅਸਲ ਬੰਦੇ ਦਾ ਕਲੀਅਰ ਹੋ ਗਿਆ ਤੇ ਫਿਰ ਉਹ ਬੰਦਾ ਸੀ ਆਲਰੇਡੀ ਨਾਮਜ਼ਦ ਕਰਤਾ।
ਮਤਲਬ ਰਿਲੇਸ਼ਨਸ਼ਿਪ ਹੈ ਜਾਂ ਸ਼ਾਦੀ ਹੋ ਚੁੱਕੀ ਹੈ ਕੋਈ
ਸ਼ਾਦੀ ਹੋ ਚੁੱਕੀ ਹੈ ਜੀ, ਉਹਦਾ ਬੇਸਿਕਲੀ ਉਹਦਾ ਜੀਜਾ ਹੀ ਹੈ।
ਜੀ ਹੈ।
ਹਾਂਜੀ।
ਠੀਕ ਆ, ਬਿਲਕੁਲ ਵੱਡੀ ਇੱਕ ਸਫਲਤਾ ਕਹਿ ਸਕਦੇ ਹਾਂ, ਕਿਉਂਕਿ 50 ਤੋਂ 70 ਵਾਰਦਾਤਾਂ ਹੋਣ ਤੇ ਉਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਹੱਲ ਕਰ ਲਵੇ ਤਾਂ ਵੱਡੀ ਜਿਹੜੀ ਆ ਪ੍ਰਾਪਤੀ ਜ਼ਰੂਰ ਕਹੀ ਜਾ ਸਕਦੀ ਹੈ, ਕਿਉਂਕਿ ਇਸ ਤੋਂ ਬਾਅਦ ਇੱਕ ਇਹਨਾਂ ਦਾ ਸਾਥੀ ਹੋਰ ਆ ਤੇ ਉਹਨੂੰ ਵੀ ਗ੍ਰਿਫਤਾਰ ਕਰਨਾ, ਕਿਉਂਕਿ ਕ੍ਰਿਮੀਨਲ ਮਾਈਂਡ ਦੇ ਜਿਹੜੇ ਵਿਅਕਤੀ ਨੇ, ਪੇਂਟਰ ਦਾ ਕੰਮ ਕਰਦੇ ਨੇ ਤੇ ਜਦੋਂ ਈਜੀ ਮਨੀ ਕਮਾਉਣੀ ਹੋਵੇ ਤਾਂ ਵਾਰਦਾਤਾਂ ਨੂੰ ਅੰਜਾਮ ਵੀ ਦਿੰਦੇ ਨੇ, ਸਨੈਚਿੰਗ ਦੀ ਵਾਰਦਾਤਾਂ ਕਰਦੇ ਨੇ, ਚਾਕੂ ਦੀ ਨੋਕ ਤੇ ਲੁੱਟ ਵੀ ਕਰ ਲੈਂਦੇ ਨੇ ਤੇ ਅੱਗੇ ਇਹ ਕਿਸੇ ਐਸੇ ਵਿਅਕਤੀ ਨੂੰ ਵੇਚਦੇ ਨੇ ਕਿ ਜਿਹੜਾ ਕੋਈ ਪ੍ਰਵਾਸੀ ਮਜ਼ਦੂਰ ਆ, ਕਿ 1000, 1500, 2000 ਜਿਵੇਂ ਇਸ ਤਰ੍ਹਾਂ ਜਿੰਨੇ ਕੁ ਪੈਸੇ ਇਹਨਾਂ ਨੂੰ ਮਿਲਦੇ ਸੀ ਲੈ ਲੈਂਦੇ ਸੀ। ਬਾਕੀ ਮੋਬਾਈਲ ਵੱਡੀ ਰਿਕਵਰੀ ਜਿਹੜੀ ਇਹਨਾਂ ਤੋਂ ਕਰਾਉਣੀ ਬਾਕੀ ਆ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਰ ਹੋ ਸਕਣ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi. Mohali ਦੇ ਸੋਹਾਣਾ ਪੁਲਿਸ ਨੇ ਅੱਜ ਦੋ ਮੁਲਜ਼ਮਾਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜੋ ਪੇਂਟਰ ਦੀ ਆੜ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਫਿਲਹਾਲ ਪੁਲਿਸ ਨੇ ਇਹਨਾਂ ਨੂੰ ਜਿਹੜਾ ਕਾਬੂ ਕਰ ਲਿਆ ਗਿਆ। ਇਹਨਾਂ ਦਾ ਹਲੇ ਤੀਜਾ ਸਾਥੀ ਵੀ ਹੈ, ਕਿਉਂਕਿ ਇਹਨਾਂ ਨੇ ਇੱਕ 104 ਸੈਕਟਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿੱਥੇ ਇਹ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਸੀ। ਤਿੰਨ ਮੁਲਜ਼ਮ ਇੱਕ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਵਿਅਕਤੀ ਤੋਂ ਜਿਹੜਾ ਸਨੈਚਿੰਗ ਕਰਕੇ ਜਿਹੜੇ ਫਰਾਰ ਹੋ ਜਾਂਦੇ ਨੇ ਤੇ ਹੁਣ ਤੱਕ ਜਾਣਕਾਰੀ ਇਹ ਮਿਲੀ ਆ ਕਿ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਫਿਲਹਾਲ ਸਾਡੇ ਨਾਲ ਥਾਣਾ ਇੰਚਾਰਜ ਨੇ ਜਸਪ੍ਰੀਤ ਕਾਲੋਂ, ਪੂਰੀ ਜਾਣਕਾਰੀ ਲੈਂਦੇ ਆ ਕਿ ਆਖਰ ਇਹ ਜਿਹੜੇ ਮੁਲਜ਼ਮ ਨੇ ਕਿੱਥੋਂ ਗ੍ਰਿਫਤਾਰ ਹੋਏ ਨੇ ਤੇ ਇਹਨਾਂ ਕੋਲੇ ਕੀ ਇਨਫੋਰਮੇਸ਼ਨ ਸੀ। ਕਾਲੋਂ ਸਾਹਿਬ, ਵੱਡੀਆਂ ਸਨੈਚਿੰਗ ਦੀਆਂ ਵਾਰਦਾਤਾਂ ਤੋਂ ਲੋਕ ਲਗਾਤਾਰ ਤੰਗ ਸੀਗੇ, ਤੁਸੀਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਜਿਹੜੇ ਦੋ ਮੁਲਜ਼ਮ ਨੇ ਕਾਬੂ ਕੀਤੇ ਨੇ। ਪਹਿਲੀ ਵਾਰਦਾਤ ਨੇ ਕਿੱਥੋਂ ਜਿਹੜੀ ਕੀਤੀ ਸੀ ਤੇ ਕਿਵੇਂ ਜਿਹੜੇ ਅਰੈਸਟ ਹੋਏ ਨੇ?
ਹਾਂਜੀ, 1 ਤਰੀਕ ਦੀ ਸਵੇਰ ਨੂੰ 7:30 ਵਜੇ ਗੁਰਅਮ੍ਰਿਤ ਨਾਂ ਦਾ ਇੱਕ ਵਿਅਕਤੀ ਹੈ, ਉਹ ਆਪਣੇ ਡੌਗ ਨੂੰ ਘੁਮਾਉਣ ਲੈ ਕੇ ਆਇਆ ਸੀ। ਅਸਲ 'ਚ ਉਹ ਪਰਲ ਸਿਟੀ ਦੇ ਕੋਲੇ ਕਾਫੀ ਸੁਨਸਾਨ ਥਾਂ ਹੈ। ਉੱਥੇ ਸਵੇਰੇ 7:30 ਵਜੇ ਤਿੰਨ ਨਾਮਾਲੂਮ ਵਿਅਕਤੀ ਇੱਕ ਮੋਟਰਸਾਈਕਲ ਉੱਤੇ ਆਉਂਦੇ ਨੇ ਤੇ ਉਹਦੇ ਗਲੇ ਦੇ ਉੱਤੇ ਚਾਕੂ ਰੱਖ ਕੇ ਤੇ ਉੱਤੋਂ ਉਹਦਾ ਸੋਨੇ ਦਾ ਕੜਾ ਤੇ ਚੈਨ, ਜੁਐਲਰੀ ਵਗੈਰਾ ਉੱਤੋਂ ਖੋਹ ਕੇ ਲੈ ਜਾਂਦੇ ਨੇ। ਤੇ ਸਾਡੇ ਕੋਲ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਨਾਲ ਦੀ ਨਾਲ FIR register ਕਰਕੇ ਤੇ ਫਿਰ ਆਪਦੀਆਂ ਟੀਮਸ ਜਿਹੜਾ ਕਿ ਇਹਦਾ ਸੀਸੀਟੀਵੀ ਫੁਟੇਜ ਦਾ ਟਰਾਇਲ ਹੈ, ਉਹਦੇ ਮਗਰ ਲਾ ਦਿੰਦੇ ਹਾਂ ਰੂਟ ਟਰੇਸ ਕਰਨ ਲਈ। ਤੇ ਸਾਨੂੰ ਮਤਲਬ ਕਿ ਫੋਰਚੂਨੇਟਲੀ ਵਿਦਇਨ 6 ਆਵਰਸ ਸਫਲਤਾ ਮਿਲੀ। ਇਹ 20-25 ਕਿਲੋਮੀਟਰ ਦਾ ਜਿਹੜਾ ਡਿਸਟੈਂਸ ਨੇ ਕਵਰ ਕੀਤਾ ਸੀ। ਅਸੀਂ ਕੈਮਰਾ ਟੂ ਕੈਮਰਾ ਵਾਚ ਕਰਕੇ ਤੇ ਇਹਨੂੰ ਇਹਦੇ ਘਰ ਤੋਂ ਹੀ ਗ੍ਰਿਫਤਾਰ ਕਰ ਲਿਆ। ਜਿਹੜਾ ਮੇਨ ਮੁਲਜ਼ਮ ਹੈ ਰਕੇਸ਼ ਗਿਰ ਨਾਂ ਦਾ ਵਿਅਕਤੀ ਹੈ। ਇਹ ਤੇ ਪਹਿਲਾਂ ਤੋਂ ਆਲਰੇਡੀ ਦੋ ਪਰਚੇ ਦਰਜ ਨੇ ਹੀਨੀਅਸ ਕ੍ਰਾਈਮ ਦੇ, ਜਿਹਦੇ ਚ ਸਨੈਚਿੰਗ 307 ਆਰਮਜ਼ ਐਕਟ ਤੇ ਡਕੈਤੀ ਜਿਹੜਾ ਆਫੈਂਸ ਆ, ਉਹਦੇ ਮੁਕੱਦਮੇ ਆਲਰੇਡੀ ਦਰਜ ਨੇ, 1.5 ਸਾਲ ਅੰਦਰ ਲਾ ਕੇ ਆਇਆ।
ਇਹ ਸਰ ਟਰਾਈ ਸਿਟੀ 'ਚ ਦਰਜ ਹੈ ਜਾਂ ਪੰਜਾਬ ਦੇ ਵਿੱਚ ਦਰਜ ਹੈ 307 ਜਿਹੜਾ ਤੁਸੀਂ
ਜਿਹੜੇ ਇਹਦੇ ਪਿਛਲੇ ਦੋ ਮੁਕੱਦਮੇ, ਉਹ ਟਰਾਈ ਸਿਟੀ ਦੇ ਵਿੱਚ ਹੀ, ਇੱਕ ਸਦਰਖੜ ਦਾ ਮੁਕੱਦਮਾ ਹੈ ਜੀ, ਇੱਕ ਸੁਹਾਣੇ ਦਾ ਮੁਕੱਦਮਾ ਹੈ। ਦੋਨੇ ਮੁਕੱਦਮੇ ਸਾਲ 2020 ਤੇ 21 ਦੇ ਨੇ, ਜਿਹਦੇ 'ਚ 1.5 ਸਾਲ ਅੰਦਰ ਲਾ ਕੇ ਆਇਆ। ਤੇ ਇਸ ਤੋਂ ਬਾਅਦ ਫਿਰ ਇਹਦੀ ਇੰਟਰੋਗੇਸ਼ਨ ਦੌਰਾਨ ਇਹਨੇ ਨਾਲ ਦੇ ਦੋ ਬਈ ਵਿਅਕਤੀ ਦਾ ਨਾਂ ਲਿਆ, ਜਿਨ੍ਹਾਂ ਨੂੰ ਅਸੀਂ ਉਹਨਾਂ ਚੋਂ ਇੱਕ ਬੰਦਾ ਅਰੈਸਟ ਕਰ ਲਿਆ ਤੇ ਇੱਕ ਬਾਕੀ ਹੈ।
ਕੀ ਨਾਮ ਉਹਦਾ ਜਿਹੜਾ ਅਰੈਸਟ ਕਰਿਆ, ਸਾਥੀ ਹੈ ਇਹਦਾ?
ਵਿੱਕੀ ਨਾਂ ਦਾ ਬੰਦਾ ਅਰੈਸਟ ਕੀਤਾ ਹੈ ਜੀ, ਉਹ ਇਹਦਾ ਸਾਥੀ ਹੈ, ਬਾਏ ਪ੍ਰੋਫੈਸ਼ਨ ਇਹ ਪੇਂਟਰ ਨੇ। ਤੇ ਇਹਨੇ ਤੀਜੇ ਬੰਦੇ ਦਾ ਵੀ ਇੱਕ ਨਾਂ ਲਿਖਾਇਆ ਸੀ, ਜਦ ਕਿ ਉਹ ਅਪੌਨ ਇੰਟਰੋਗੇਸ਼ਨ ਪਤਾ ਲੱਗਿਆ ਵੀ ਇਹਨੇ ਜਾਣਬੁੱਝ ਕੇ ਉਹਦਾ ਨਾਂ ਲਿਖਾਇਆ ਸੀ, ਕਿਉਂਕਿ ਇਹਦੀ ਸਿਸਟਰ ਨਾਲ ਉਹਦਾ ਰਿਲੇਸ਼ਨ ਸੀ। ਪਰ ਅਸਲ ਬੰਦਾ ਅਸੀਂ ਹੁਣ ਟਰੇਸ ਕਰਕੇ ਉਹਦੀ ਗ੍ਰਿਫਤਾਰੀ ਵੀ ਜਲਦੀ ਪਾ ਲਾਂਗੇ।
ਸਰ ਕਾਹਲੋਂ ਸਾਹਿਬ, ਜਿਹੜੇ ਗ੍ਰਿਫਤਾਰ ਕੀਤੇ ਨੇ, ਤੁਸੀਂ ਕਿਹਾ ਵੱਡੀਆਂ ਵਾਰਦਾਤਾਂ ਕਰ ਚੁੱਕੇ ਨੇ, ਕੀ ਇਹਨਾਂ ਦਾ ਮੋਟਿਵ ਕੀ ਸੀਗਾ? ਕਿਉਂਕਿ ਕੋਈ ਨਸ਼ੇੜੀ ਨੇ ਜਾਂ ਕੋਈ ਹੋਰ ਕਾਰਨ ਆ, ਜਾਂ ਇਹਦੇ ਵਿੱਚ ਲੱਗਦਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਵੱਡੀਆਂ ਵਾਰਦਾਤਾਂ, ਪੇਂਟਰ ਦਾ ਕੰਮ ਕਰਦੇ ਨੇ, ਮਿਹਨਤ ਵੀ ਕਰਦੇ ਨੇ ਤੇ ਉਸ ਤੋਂ ਬਾਅਦ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਨੇ।
ਹਾਂਜੀ, ਇਹ 'ਚ ਦੇਖੋ ਮੇਨ ਦੋ ਚੀਜ਼ਾਂ ਹੁੰਦੀਆਂ। ਇੱਕ ਤਾਂ ਜੇ ਇੱਕ ਬੰਦਾ ਕੋਈ ਨਸ਼ੇ ਦਾ ਸੇਵਨ ਕਰਦਾ ਹੈ, ਉਹਨੂੰ ਤੋੜ ਲੱਗਦੀ ਹੈ, ਉਹ ਇਹ ਕੰਮ ਕਰ ਰਿਹਾ ਹੈ। ਜਾਂ ਫਿਰ ਇਹ ਈਜ਼ੀ ਮਨੀ ਹੈ, ਜਿਹੜਾ ਬੰਦਾ ਆਲਰੇਡੀ 1.5 ਸਾਲ ਜੇਲ੍ਹ ਚ ਲਾਇਆ, ਇੱਕ ਕ੍ਰਿਮੀਨਲ ਥਾਟ ਪ੍ਰੋਸੈਸ ਉਹਦਾ ਬਣ ਜਾਂਦਾ ਤੇ ਉਹ ਫਿਰ ਈਜ਼ੀ ਮਨੀ, ਕਿਸੇ ਦਾ ਫੋਨ ਸਨੈਚ ਕਰ ਦੇਣਾ, ਫੋਨ ਸਨੈਚ ਕਰਕੇ ਅੱਗੇ ਗਾਂਹ ਦੀ ਗਾਂਹ ਵੇਚ ਦੇਣਾ। So these are the sources of easy money. ਇਸ ਚੀਜ਼ ਦੇ ਕਰਕੇ ਇਹਨਾਂ ਨੇ ਆਹ ਵਾਰਦਾਤ ਕੀਤੀ ਹੈ ਜੀ।
ਤੇ ਹੁਣ ਇਹਦੇ ਵਿੱਚ ਹੋਰ ਕੁਝ ਜਿਹੜਾ ਸਾਹਮਣੇ ਆ ਸਕਦਾ? ਕਿਉਂਕਿ ਜਿਹੜੀਆਂ ਵਾਰਦਾਤਾਂ ਕੀਤੀਆਂ ਨੇ, ਜਿਹੜਾ ਇਹ ਲੁੱਟ ਖੋਹ ਕਰਦੇ ਸੀ, ਕਿਤੇ ਸੁਨਿਆਰੇ ਕੋਲ, ਕਿਤੇ ਕੋਲ ਵੇਚਦੇ ਤਾਂ ਹੋਣਗੇ ਕਿਤੇ ਕੋਲ, ਉਹਦਾ ਕੋਈ ਪਤਾ ਲੱਗਿਆ ਹੁਣ ਤੱਕ?
ਹਾਂਜੀ, ਬਿਲਕੁਲ ਜੀ। ਇਹਨਾਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਇੱਕ ਬੰਦੇ ਤੋਂ ਇਹ ਲੋਕ ਖੁਲਾਉਂਦੇ ਨੇ ਤੇ ਜਿਹੜੇ ਇੱਕ ਸੁਨਿਆਰੇ ਨੂੰ ਇਹ ਅੱਗਾਂ ਵੇਚਦੇ ਨੇ, ਉਹ ਦੋਨੇ ਬੰਦੇ ਮਤਲਬ ਕਿ ਇੰਟਰੋਗੇਸ਼ਨ ਦੇ ਵਿੱਚ ਆਏ ਤੇ ਜਲਦ ਹੀ ਅਰੈਸਟ ਕਰ ਦਿੱਤੇ ਜਾਣਗੇ ਤੇ ਰਿਕਵਰੀ ਕੀਤੀ ਜਾਊਗੀ।
ਤੇ ਹੁਣ ਰਿਮਾਂਡ ਤੇ ਨੇ?
ਹਾਂਜੀ, ਬਿਲਕੁਲ, 5 ਦਿਨਾਂ ਰਿਮਾਂਡ ਮਿਲਿਆ ਜੀ ਤੇ ਰਿਮਾਂਡ ਦੇ ਵਿੱਚ ਜਿੰਨੀਆਂ ਵੀ ਰਿਕਵਰੀਜ਼ ਹੈਗੀਆਂ, ਭਾਵੇਂ ਉਹ ਸੋਨੇ ਦੀ ਹੈ, ਭਾਵੇਂ ਫੋਨ ਦੀ ਹੈ, ਮੈਕਸਿਮਮ ਰਿਕਵਰੀਜ਼ ਕਰਾਈਆਂ ਜਾਣਗੀਆਂ।
ਮੈਕਸਿਮਮ ਕਿੰਨੀਆਂ ਕੁ ਜਿਹੜੀਆਂ ਹੁਣ ਤੱਕ ਤੁਸੀਂ ਜੇਕਰ ਇੰਟਰੋਗੇਟ ਕੀਤੀ ਹੈ, ਜਿਹੜੇ ਕਿੰਨੀਆਂ ਕੁ ਵਾਰਦਾਤਾਂ ਜੇਕਰ ਸਾਹਮਣੇ ਆ ਚੁੱਕੀਆਂ?
ਇਹ 50 ਤੋਂ 70 ਤਾਈਂ ਜੀ ਫੋਨ ਕਹਿੰਦੇ ਨੇ, ਜਿਹੜੇ ਫੋਨ ਸਨੈਚ ਕੀਤੇ ਆ, ਜਿਹਨਾਂ ਲੋਕ ਖੁਲਾ ਕੇ ਅੱਗੇ ਇਹ ਇਹਨਾਂ ਦਾ ਮੋਡਸ ਆਪਰੈਂਡੀ ਹੈ ਵੀ ਇਹ ਦੁਕਾਨ ਤੇ ਨਹੀਂ ਵੇਚਦੇ। ਇਹਨਾਂ ਦੇ ਕਹਿਣ ਮੁਤਾਬਕ ਵੀ ਇਹ ਅੱਗੇ ਰਾਹ ਜਾਂਦੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਗਰੀਬ ਬੰਦੇ ਆ, ਉਹਨਾਂ ਨੂੰ ਕਿਸੇ ਨੂੰ 1000, ਕਿਸੇ ਨੂੰ 1500 ਐਂ ਫੋਨ ਵੇਚ ਦਿੰਦੇ। ਉਹ ਜਿਹੜੇ ਅੱਗੇ ਜਾ ਕੇ ਆਪਾਂ ਨਾਰਮਲੀ ਦੇਖਦੇ ਆ ਪਿਛਲੇ ਕਈ ਕੇਸਾਂ 'ਚ, ਉਹ ਅੱਗੇ ਫੋਨ ਬਿਹਾਰ ਚੱਲਦੇ ਹੁੰਦੇ ਆ। ਤੇ ਜਿਹੜੇ ਜਿਊਲਰੀ ਹੈ, ਜਿਹੜੇ ਗਹਿਣੇ ਗੱਟੇ ਆ, ਉਹ ਇਹ ਕਿਸੇ ਜਿਊਲਰ ਨੂੰ ਦਿੰਦੇ ਆ। ਉਹ ਜਿਊਲਰ ਦਾ ਅਸੀਂ ਨਾਮ ਸਾਡੇ ਕੋਲੇ ਆ ਗਿਆ, ਉਹਨੂੰ ਮੁਕੱਦਮੇ 'ਚ ਨਾਮਜ਼ਦ ਕਰਕੇ ਉਹਦੀ ਗ੍ਰਿਫਤਾਰੀ ਕੀਤੀ ਜਾਊਗੀ ਤੇ ਚੀਜ਼ਾਂ ਰਿਕਵਰ ਕਰਾਈ ਜਾਣਗੀਆਂ।
ਅੱਛਾ ਕਾਹਲੋਂ ਸਾਹਿਬ, ਤੀਜੇ ਜਿਹੜੇ ਸਾਥੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਦਾ ਸਾਥੀ ਆ ਜਾਂ ਭਰਾ ਹੈ? ਕਿਹਦਾ ਭਰਾ, ਰਕੇਸ਼ ਦਾ ਭਰਾ ਜਾਂ ਵਿੱਕੀ ਦਾ ਭਰਾ ਹੈ?
ਉਹ ਰਕੇਸ਼ ਦਾ ਸਕਾ ਭਰਾ ਹੈ ਜੀ ਤੇ ਉਹ ਵੀ ਅਸੀਂ ਮੁਕੱਦਮੇ 'ਚ ਨਾਮਜ਼ਦ ਕਰ ਲਿਆ, ਉਹਦੀ ਗ੍ਰਿਫਤਾਰੀ ਵੀ ਛੇਤੀ ਪਾਈ ਜਾਊਗੀ।
ਬਚਾਉਣ ਦਾ ਮਕਸਦ ਕੀ ਸੀ ਉਹਨੂੰ, ਕਿ ਉਹਨਾਂ ਨੇ ਕਿਹਦਾ ਨਾਮ ਲਿਆ ਜਿਹੜਾ ਅੱਗੇ ਤੁਸੀਂ ਦੱਸ ਰਹੇ ਹੋ, ਜਿਸ ਤਰ੍ਹਾਂ ਇਹ ਆਪਣੇ ਜੀਜੇ ਦਾ ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹਦੇ ਰਿਲੇਸ਼ਨ ਦੇ ਵਿੱਚ ਸੀਗੇ, ਉਹਦਾ ਨਾਮ ਲਿਆ ਤਾਂ ਉਹ ਬਾਅਦ ਦੇ ਵਿੱਚ ਪਤਾ ਲੱਗਿਆ?
ਹਾਂਜੀ, ਬਿਲਕੁਲ ਜੀ। ਜਦੋਂ ਇਹਨੇ ਪਹਿਲਾ ਬੰਦਾ ਅਰੈਸਟ ਕੀਤਾ, ਇਹਨੇ ਦੋ ਬੰਦਿਆਂ ਦੇ ਨਾਂ ਲਏ, ਅਸੀਂ ਇਮੀਡੀਏਟਲੀ ਉਹ ਨਾਮਜ਼ਦ ਕਰਤਾ ਸੀ ਇੱਕ ਬੰਦਾ, ਪਰ ਦੂਜੇ ਬੰਦੇ ਨੂੰ ਅਸੀਂ ਉਹ ਐਪਰੀਹੈਂਡ ਕੀਤਾ, ਉਹ ਤੋਂ ਕਲੀਅਰ ਹੋਇਆ ਵੀ ਇਹਦਾ ਨਾਮ ਇਹਨੇ ਜਾਣਬੁੱਝ ਕੇ ਲਿਆ ਸੀ because ਇਹਦੀ ਸਿਸਟਰ ਨਾਲ ਰਿਲੇਸ਼ਨਸ਼ਿਪ ਸੀ। ਤੇ ਫਿਰ ਜਦੋਂ ਤਿੰਨੇ ਆਪਾਂ ਇਕੱਠੇ ਇੰਟਰੋਗੇਟ ਕੀਤੇ ਤਾਂ ਉਹ 'ਚੋਂ ਅਸਲ ਬੰਦੇ ਦਾ ਕਲੀਅਰ ਹੋ ਗਿਆ ਤੇ ਫਿਰ ਉਹ ਬੰਦਾ ਅਸੀਂ ਆਲਰੇਡੀ ਨਾਮਜ਼ਦ ਕਰਤਾ।
ਮਤਲਬ ਰਿਲੇਸ਼ਨਸ਼ਿਪ ਹੈ ਜਾਂ ਸ਼ਾਦੀ ਹੋ ਚੁੱਕੀ ਹੈ ਕੋਈ ਹਕਨ ਹਲੇ?
ਸ਼ਾਦੀ ਹੋ ਚੁੱਕੀ ਹੈ ਜੀ, ਉਹਦਾ ਬੇਸਿਕਲੀ ਉਹਦਾ ਜੀਜਾ ਹੀ ਹੈ।
ਜੀ ਹੈ।
ਹਾਂਜੀ।
ਠੀਕ ਆ, ਬਿਲਕੁਲ ਵੱਡੀ ਇੱਕ ਸਫਲਤਾ ਕਹਿ ਸਕਦੇ ਹਾਂ, ਕਿਉਂਕਿ 50 ਤੋਂ 70 ਵਾਰਦਾਤਾਂ ਹੋਣ ਤੇ ਉਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਹੱਲ ਕਰ ਲਵੇ ਤਾਂ ਵੱਡੀ ਜਿਹੜੀ ਆ ਪ੍ਰਾਪਤੀ ਜ਼ਰੂਰ ਕਹੀ ਜਾ ਸਕਦੀ ਹੈ, ਕਿਉਂਕਿ ਇਸ ਤੋਂ ਬਾਅਦ ਇੱਕ ਇਹਨਾਂ ਦਾ ਸਾਥੀ ਹੋਰ ਆ ਤੇ ਉਹਨੂੰ ਵੀ ਗ੍ਰਿਫਤਾਰ ਕਰਨਾ, ਕਿਉਂਕਿ ਕ੍ਰਿਮੀਨਲ ਮਾਈਂਡ ਦੇ ਜਿਹੜੇ ਵਿਅਕਤੀ ਨੇ, ਪੇਂਟਰ ਦਾ ਕੰਮ ਕਰਦੇ ਨੇ ਤੇ ਜਦੋਂ ਈਜੀ ਮਨੀ ਕਮਾਉਣੀ ਹੋਵੇ ਤਾਂ ਵਾਰਦਾਤਾਂ ਨੂੰ ਅੰਜਾਮ ਵੀ ਦਿੰਦੇ ਨੇ, ਸਨੈਚਿੰਗ ਦੀ ਵਾਰਦਾਤਾਂ ਕਰਦੇ ਨੇ, ਚਾਕੂ ਦੀ ਨੋਕ ਤੇ ਲੁੱਟ ਵੀ ਕਰ ਲੈਂਦੇ ਨੇ ਤੇ ਅੱਗੇ ਇਹ ਕਿਸੇ ਐਸੇ ਵਿਅਕਤੀ ਨੂੰ ਵੇਚਦੇ ਨੇ ਕਿ ਜਿਹੜਾ ਕੋਈ ਪ੍ਰਵਾਸੀ ਮਜ਼ਦੂਰ ਆ, ਕਿ 1000, 1500, 2000 ਜਿਵੇਂ ਇਸ ਤਰ੍ਹਾਂ ਜਿੰਨੇ ਕੁ ਪੈਸੇ ਇਹਨਾਂ ਨੂੰ ਮਿਲਦੇ ਸੀ ਲੈ ਲੈਂਦੇ ਸੀ। ਬਾਕੀ ਮੋਬਾਈਲ ਵੱਡੀ ਰਿਕਵਰੀ ਜਿਹੜੀ ਇਹਨਾਂ ਤੋਂ ਕਰਾਉਣੀ ਬਾਕੀ ਆ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਰ ਹੋ ਸਕਣ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, Daily Post Punjabi. Mohali ਦੇ ਸੋਹਾਣਾ ਪੁਲਿਸ ਨੇ ਅੱਜ ਦੋ ਮੁਲਜ਼ਮਾਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ, ਜੋ ਪੇਂਟਰ ਦੀ ਆੜ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਫਿਲਹਾਲ ਪੁਲਿਸ ਨੇ ਇਹਨਾਂ ਨੂੰ ਜਿਹੜਾ ਕਾਬੂ ਕਰ ਲਿਆ ਗਿਆ। ਇਹਨਾਂ ਦਾ ਹਲੇ ਤੀਜਾ ਸਾਥੀ ਵੀ ਹੈ, ਕਿਉਂਕਿ ਇਹਨਾਂ ਨੇ ਇੱਕ 104 ਸੈਕਟਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿੱਥੇ ਇਹ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਸੀ। ਤਿੰਨ ਮੁਲਜ਼ਮ ਇੱਕ ਮੋਟਰਸਾਈਕਲ ਤੇ ਆਉਂਦੇ ਨੇ ਤੇ ਇੱਕ ਵਿਅਕਤੀ ਤੋਂ ਜਿਹੜਾ ਸਨੈਚਿੰਗ ਕਰਕੇ ਜਿਹੜੇ ਫਰਾਰ ਹੋ ਜਾਂਦੇ ਨੇ ਤੇ ਹੁਣ ਤੱਕ ਜਾਣਕਾਰੀ ਇਹ ਮਿਲੀ ਆ ਕਿ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਨੇ। ਫਿਲਹਾਲ ਸਾਡੇ ਨਾਲ ਥਾਣਾ ਇੰਚਾਰਜ ਨੇ ਜਸਪ੍ਰੀਤ ਕਾਲੋਂ, ਪੂਰੀ ਜਾਣਕਾਰੀ ਲੈਂਦੇ ਆ ਕਿ ਆਖਰ ਇਹ ਜਿਹੜੇ ਮੁਲਜ਼ਮ ਨੇ ਕਿੱਥੋਂ ਗ੍ਰਿਫਤਾਰ ਹੋਏ ਨੇ ਤੇ ਇਹਨਾਂ ਕੋਲੇ ਕੀ ਇਨਫੋਰਮੇਸ਼ਨ ਸੀ। ਕਾਲੋਂ ਸਾਹਿਬ, ਵੱਡੀਆਂ ਸਨੈਚਿੰਗ ਦੀਆਂ ਵਾਰਦਾਤਾਂ ਤੋਂ ਲੋਕ ਲਗਾਤਾਰ ਤੰਗ ਸੀਗੇ, ਤੁਸੀਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਕਿ ਜਿਹੜੇ ਦੋ ਮੁਲਜ਼ਮ ਨੇ ਕਾਬੂ ਕੀਤੇ ਨੇ। ਪਹਿਲੀ ਵਾਰਦਾਤ ਨੇ ਕਿੱਥੋਂ ਜਿਹੜੀ ਕੀਤੀ ਸੀ ਤੇ ਕਿਵੇਂ ਜਿਹੜੇ ਅਰੈਸਟ ਹੋਏ ਨੇ?
ਹਾਂਜੀ, 1 ਤਰੀਕ ਦੀ ਸਵੇਰ ਨੂੰ 7:30 ਵਜੇ ਗੁਰਅਮ੍ਰਿਤ ਨਾਂ ਦਾ ਇੱਕ ਵਿਅਕਤੀ ਹੈ, ਉਹ ਆਪਣੇ ਡੌਗ ਨੂੰ ਘੁਮਾਉਣ ਲੈ ਕੇ ਆਇਆ ਸੀ। ਅਸਲ 'ਚ ਉਹ ਪਰਲ ਸਿਟੀ ਦੇ ਕੋਲੇ ਕਾਫੀ ਸੁਨਸਾਨ ਥਾਂ ਹੈ। ਉੱਥੇ ਸਵੇਰੇ 7:30 ਵਜੇ ਤਿੰਨ ਨਾਮਾਲੂਮ ਵਿਅਕਤੀ ਇੱਕ ਮੋਟਰਸਾਈਕਲ ਉੱਤੇ ਆਉਂਦੇ ਨੇ ਤੇ ਉਹਦੇ ਗਲੇ ਦੇ ਉੱਤੇ ਚਾਕੂ ਰੱਖ ਕੇ ਤੇ ਉੱਤੋਂ ਉਹਦਾ ਸੋਨੇ ਦਾ ਕੜਾ ਤੇ ਚੈਨ, ਜੁਐਲਰੀ ਵਗੈਰਾ ਉਹ ਤੋਂ ਖੋਹ ਕੇ ਲੈ ਜਾਂਦੇ ਨੇ। ਤੇ ਸਾਡੇ ਕੋਲ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ, ਅਸੀਂ ਨਾਲ ਦੀ ਨਾਲ FIR register ਕਰਕੇ ਤੇ ਫਿਰ ਆਪਦੀਆਂ ਟੀਮਸ ਜਿਹੜਾ ਕਿ ਇਹਦਾ ਸੀਸੀਟੀਵੀ ਫੁਟੇਜ ਦਾ ਟਰਾਇਲ ਹੈ, ਉਹਦੇ ਮਗਰ ਲਾ ਦਿੰਦੇ ਹਾਂ ਰੂਟ ਟਰੇਸ ਕਰਨ ਲਈ। ਤੇ ਸਾਨੂੰ ਮਤਲਬ ਕਿ ਫੋਰਚੂਨੇਟਲੀ ਵਿਦਇਨ 6 ਆਵਰਸ ਸਫਲਤਾ ਮਿਲੀ। ਇਹ 20-25 ਕਿਲੋਮੀਟਰ ਦਾ ਜਿਹੜਾ ਡਿਸਟੈਂਸ ਨੇ ਕਵਰ ਕੀਤਾ ਸੀ, ਅਸੀਂ ਕੈਮਰਾ ਟੂ ਕੈਮਰਾ ਵਾਚ ਕਰਕੇ ਤੇ ਇਹਨੂੰ ਇਹਦੇ ਘਰ ਤੋਂ ਹੀ ਗ੍ਰਿਫਤਾਰ ਕਰ ਲਿਆ। ਜਿਹੜਾ ਮੇਨ ਮੁਲਜ਼ਮ ਹੈ ਰਕੇਸ਼ ਗਿਰ ਨਾਂ ਦਾ ਵਿਅਕਤੀ ਹੈ। ਇਹ ਤੇ ਪਹਿਲਾਂ ਤੋਂ ਆਲਰੇਡੀ ਦੋ ਪਰਚੇ ਦਰਜ ਨੇ ਹੀਨੀਅਸ ਕ੍ਰਾਈਮ ਦੇ, ਜਿਹਦੇ ਚ ਸਨੈਚਿੰਗ, 307 ਆਰਮਜ਼ ਐਕਟ ਤੇ ਡਕੈਤੀ ਜਿਹੜਾ ਆਫੈਂਸ ਹੈ, ਉਹਦੇ ਮੁਕੱਦਮੇ ਆਲਰੇਡੀ ਦਰਜ ਨੇ, 1.5 ਸਾਲ ਅੰਦਰ ਲਾ ਕੇ ਆਇਆ।
ਇਹ ਸਰ ਟਰਾਈ ਸਿਟੀ 'ਚ ਦਰਜ ਹੈ ਜਾਂ ਪੰਜਾਬ ਦੇ ਵਿੱਚ ਦਰਜ ਹੈ 307 ਜਿਹੜਾ ਤੁਸੀਂ ਕਹਿੰਦੇ?
ਜਿਹੜੇ ਇਹਦੇ ਪਿਛਲੇ ਦੋ ਮੁਕੱਦਮੇ, ਉਹ ਟਰਾਈ ਸਿਟੀ ਦੇ ਵਿੱਚ ਹੀ, ਇੱਕ ਸਦਰਖੜ ਦਾ ਮੁਕੱਦਮਾ ਹੈ ਜੀ, ਇੱਕ ਸੋਹਾਣੇ ਦਾ ਮੁਕੱਦਮਾ ਹੈ। ਦੋਨੇ ਮੁਕੱਦਮੇ ਸਾਲ 2020 ਤੇ।